ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸ਼ੌਂਕੀ ਭਰਾਵਾਂ ਨੂੰ, ਤੇ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡੇ ਪਰਿੰਦੇ ਵੀ ਸਾਰੇ ਠੀਕ ਹੋਣਗੇ। ਤੇ ਲਓ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ Video ਦੇ ਵਿੱਚ। ਤੇ ਅੱਜ ਦਾ ਨਵਾਂ ਟੌਪਿਕ ਹੈਗਾ ਆਪਣਾ ਕਿ ਕਈ ਵੀਰਾਂ ਭਰਾਵਾਂ ਕੋਲੇ ਜਿਹੜਾ ਨਵੇਂ ਨਵੇਂ ਸ਼ੌਂਕ ਕਰਨ ਲੱਗਿਆ। ਪਹਿਲੀ ਗੱਲ ਤਾਂ ਇਹ ਆ ਕਿ Video ਇਹ ਪੁਰਾਣੇ ਸ਼ੌਕੀਨਾਂ ਵਾਸਤੇ ਨਹੀਂ ਆ, ਜਿਹੜੇ ਸ਼ਿਕਾਰੀ ਭਰਾ ਏ ਉਹਨਾਂ ਵਾਸਤੇ ਨਹੀਂ ਆ ਇਹ, ਤੇ ਜਿਹੜੇ ਅਨਾੜੀ ਭਰਾ ਨੇ ਆਪਣੇ, ਹੈ ਨਾ, ਕਿ ਜਿਹੜੇ ਨਵਾਂ ਨਵਾਂ ਸ਼ੌਂਕ ਕਰਨ ਲੱਗਿਆ, ਹਜੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਇਹਨਾਂ ਬਾਰੇ ਕਿ ਕਦੋਂ ਇਹਨਾਂ ਦੀ ਮੋਲਟਿੰਗ ਦਾ ਸੀਜ਼ਨ ਆਉਂਦਾ, ਕਦੋਂ Qureez ਦਾ ਸੀਜ਼ਨ ਆਉਂਦਾ ਵੀ, ਅਤੇ Qureez ਦੇ ਵਿੱਚ ਕੀ ਕੀ ਸਾਂਭ ਸੰਭਾਲ ਕਰਨੀ ਹੁੰਦੀ ਹੈ। ਇਹ ਗੱਲਾਂ ਆਪਾਂ ਸਾਰੀਆਂ ਇਸ Video ਦੇ ਵਿੱਚ ਕਰਾਂਗੇ, ਤਾਂ Video ਦੇ ਐਂਡ ਤੱਕ ਬਣੇ ਰਹੋ, Video ਨੂੰ ਸਕਿੱਪ ਨਾ ਕਰਿਓ ਤਾਂ ਕਿ ਕੋਈ ਇਹੋ ਜਿਹੀ ਗੱਲ ਮਿਸ ਨਾ ਹੋ ਜਾਵੇ, ਠੀਕ ਹੈ। ਅਤੇ ਜਿਹੜੇ ਭਰਾ ਆਪਣੇ ਨਵੇਂ ਆਏ ਆ, ਹੈ ਨਾ, ਆਪਣੇ Video ਨਵੇਂ ਬੰਦੇ ਆਪਣੀ Video ਨੂੰ ਦੇਖ ਰਹੇ ਆ, ਠੀਕ ਹੈ, ਤਾਂ ਪਹਿਲਾਂ ਤਾਂ Video ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ Subscribe ਕਰ ਲਿਓ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਇਨਫੋਰਮੇਸ਼ਨ ਹੈਗੀ ਆ ਜਿਹੜੀ ਅਸੀਲਾਂ ਦੀ, ਹੈ ਨਾ, ਨਵੇਂ ਸ਼ੌਂਕ ਕਰਨ ਲੱਗਿਆ ਜਿਹੜੇ, ਉਹਨਾਂ ਤੱਕ ਆਪਣੀ Video ਪਹੁੰਚ ਸਕੇ, ਠੀਕ ਹੈ, ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਕਿਸੇ ਦੇ ਜਾਨਵਰ ਬਚ ਸਕਣ ਆਪਣੀ Video ਨੂੰ ਦੇਖ ਕੇ। ਅਤੇ ਲਓ ਜੀ, ਆਪਾਂ ਆਪਦੀ Video ਕਰਦੇ ਹਾਂ ਸ਼ੁਰੂ, ਠੀਕ ਹੈ। ਅਤੇ ਅੱਜ ਦਾ ਆਪਣਾ ਟੋਪਿਕ ਹੈਗਾ ਜੀ, ਇੱਕ ਮੈਂ ਤੁਹਾਨੂੰ ਤੇਲ ਦੱਸਣ ਲੱਗਾ ਹਾਂ, ਠੀਕ ਆ, ਜਿਹਦੀ ਮਦਦ ਨਾਲ ਤੁਸੀਂ ਆਪਦੇ ਪਰਿੰਦਿਆਂ ਦੇ ਜਿਹੜੇ ਵਾਲ ਆ, ਜਿਹੜੇ ਕਿ ਖੰਭ ਨੇ, ਹੈ ਨਾ, ਪਰ ਨੇ, ਉਹ ਇੰਨੇ ਕੁ ਸ਼ਾਈਨੀ ਲਿਆ ਸਕਦੇ ਹੋ ਕਿ ਤੁਸੀਂ ਆਖੋਗੇ ਵੀ ਪੂਰੀ ਕਿ ਮਤਲਬ ਪੂਰੀ ਕੁਆਲਿਟੀ ਦੇ ਵਾਲ ਆਉਣਗੇ, ਠੀਕ ਹੈ, ਇੰਨੇ ਕੁ ਸ਼ਾਈਨੀ ਆਉਣਗੇ, ਇੰਨਾ ਕੁ ਤੁਹਾਡਾ ਪਰਿੰਦਾ ਕਿ ਪੂਰੀ ਵਧੀਆ Qureez ਕਰੇਗਾ, ਠੀਕ ਹੈ। ਅਤੇ ਇਹ 'ਚ ਜਿੰਨੀਆਂ ਜਿੰਨੀਆਂ ਚੀਜ਼ਾਂ ਮੈਂ ਪਾਈਆਂ ਨੇ ਉਹ ਤੁਹਾਨੂੰ ਦੱਸੂੰਗਾ, ਅਤੇ ਕਿਵੇਂ ਕਿਵੇਂ ਬਣਾਉਣਾ ਇਹ ਤੇਲ ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਅਤੇ ਅੱਜ ਮੈਂ ਦੁਪਹਿਰੇ ਇਹ ਤੇਲ ਬਣਾਇਆ ਹੈਗਾ, ਠੀਕ ਹੈ। ਇਹ 'ਚ ਦੱਸਦਾ ਮੈਂ ਤੁਹਾਨੂੰ ਕੀ ਕੀ ਚੀਜ਼ਾਂ ਪਾਈਆਂ ਨੇ ਅਤੇ ਕੀ ਕੀ ਕਿਵੇਂ ਕਿਵੇਂ ਇਹਨੂੰ ਯੂਜ਼ ਕਰਨਾ, ਕਿੰਨਾ ਟਾਈਮ ਇਹਨੂੰ ਦੇਣਾ ਗਾ ਆਪਦੇ ਇੱਕ ਪਰਿੰਦੇ ਨੂੰ, ਅਤੇ ਤੁਹਾਨੂੰ ਮੈਂ ਸਾਰੀ ਇਨਫੋਰਮੇਸ਼ਨ ਦੱਸਦਾ। ਅਤੇ ਆਪਾਂ ਪਹਿਲਾਂ ਕੀ ਕਰਨਾ, ਅੱਧਾ ਲੀਟਰ ਇਹ ਮੈਂ ਅੱਧਾ ਲੀਟਰ ਤੇਲ ਦੀ ਕਿ ਅੱਧਾ ਲੀਟਰ ਤੇਲ ਵਾਸਤੇ ਇਹ ਦੱਸਦਾ ਚੀਜ਼। ਤੁਸੀਂ ਕੀ ਕਰਨਾ, ਅੱਧਾ ਲੀਟਰ ਸਰ੍ਹੋਂ ਦਾ ਤੇਲ ਲੈਣਾ, ਠੀਕ ਹੈ, ਉਹਨੂੰ ਚੁੱਲ੍ਹੇ 'ਤੇ ਆਪਦੇ ਗੈਸ ਵਾਲੇ ਚੁੱਲ੍ਹਾ ਜਾਂ ਕੋਈ ਹੋਰ ਆਪਣਾ ਚੁੱਲ੍ਹਾ, ਹੈ ਨਾ, ਉਹ 'ਤੇ ਰੱਖ ਲੈਣਾ, ਗਰਮ ਕਰ ਲੈਣਾ ਉਹਨੂੰ। ਇੱਕ ਤੁਸੀਂ ਲੈਣਾ ਕੱਦੂ, ਠੀਕ ਹੈ, ਪੰਪਕਿਨ ਕੱਦੂ, ਦੂਜੇ ਕੱਦੂ ਵੀ ਕਹਿ ਦਿੰਦੇ ਆ ਉਹ ਜਿਹੜੇ ਪੇਠੇ ਵਗੈਰਾ ਹੁੰਦੇ ਉਹਨਾਂ ਨੂੰ ਵੀ ਕੱਦੂ ਹੀ ਕਹਿ ਦਿੰਦੇ ਆ ਕਈ ਲੋਕ। ਉਹ ਕੱਦੂ ਨਹੀਂ ਲੈਣੇ, ਜਿਹੜੇ ਆਪਣੇ ਪਿੰਡਾਂ 'ਚ ਦੇਸੀ ਕੱਦੂ ਆਉਂਦੇ ਆ ਹਰੇ ਜਿਹੇ, ਠੀਕ ਹੈ, ਅਤੇ ਉਹ ਕੱਦੂ ਲੈਣੇ ਆ ਆਪਾਂ, ਦੇਸੀ ਕੱਦੂ ਲੈਣੇ ਆ, ਕੋਈ ਇਹ ਨਹੀਂ ਵੀ ਰੇਹ ਸਪਰੇਅ ਵਾਲੇ ਹੋਣ। ਦੇਸੀ ਕੱਦੂ ਜੇ ਕਿਸੇ ਦੇ ਘਰੇ ਲੱਗੇ ਆ ਤਾਂ ਉਹ ਤੋਂ ਲੈ ਆਓ।
ਅੱਧਾ ਕੱਦੂ ਚੀਰ ਲਓ, ਉਹਨੂੰ ਚੰਗੀ ਤਰ੍ਹਾਂ ਛਿੱਲ ਲਓ, ਠੀਕ ਹੈ। ਛਿੱਲ ਕੇ ਉਹਨੂੰ ਉਹਦੇ ਛੋਟੇ ਛੋਟੇ ਟੁਕੜੇ ਕਰਕੇ ਆਹ ਜਿਹੜਾ ਆਪਾਂ ਤੇਲ ਰੱਖਣਾ ਗਾ, ਰੱਖਿਆ ਵਾ ਸਾਈਡ 'ਤੇ, ਠੀਕ ਹੈ। ਅਤੇ ਇੱਕ ਪਾਸੇ ਤੇਲ ਗਰਮ ਹੋਈ ਜਾਂਦਾ ਵਾ, ਠੀਕ ਆ। ਜਿਹੜਾ ਤੇਲ ਗਰਮ ਹੋਊਗਾ ਉਹਦੇ ਵਿੱਚ ਇਹ ਕੱਦੂ ਦੇ ਛੋਟੇ ਛੋਟੇ ਟੁਕੜੇ ਕਰਕੇ ਪਾ ਦੇਣੇ ਆ। ਇਹਨੂੰ ਉਦੋਂ ਤੱਕ ਭੁੰਨਣਾ ਕੱਦੂ ਨੂੰ ਸਰ੍ਹੋਂ ਦੇ ਤੇਲ 'ਚ, ਜਦੋਂ ਤੱਕ ਉਹ ਕੱਦੂ ਆ ਜਿਹੜਾ ਆਪਦਾ ਰੰਗ ਨਹੀਂ ਛੱਡਦਾ, ਠੀਕ ਹੈ। ਰੰਗ ਮਤਲਬ ਜਿੰਨਾ ਚਿਰ ਉਹ ਭੁੰਨਿਆ ਨਹੀਂ ਜਾਂਦਾ, ਠੀਕ ਹੈ, ਸਹੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ, ਸਹੀ ਤਰ੍ਹਾਂ ਭੂਰਾ ਨਹੀਂ ਹੋ ਜਾਂਦਾ ਉਹ, ਓਨਾ ਚਿਰ ਤੁਸੀਂ ਉਹਨੂੰ ਭੁੰਨੇ ਜਾਣਾ ਗਾ ਤੇਲ 'ਚ। ਅਤੇ ਜਦੋਂ ਤੁਹਾਨੂੰ ਲੱਗੇ ਕਿ ਵੀ ਪੂਰਾ ਭੁੰਨਿਆ ਗਿਆ ਉਹ, ਪੂਰਾ ਲਾਲ ਹੋ ਗਿਆ, ਪੂਰਾ ਭੂਰਾ ਹੋ ਗਿਆ ਉਹ ਕੱਦੂ ਆ ਜਿਹੜਾ ਸਰ੍ਹੋਂ ਦੇ ਤੇਲ 'ਚ, ਠੀਕ ਹੈ, ਤਾਂ ਉਦੋਂ ਤੁਸੀਂ ਦੋ ਚੀਜ਼ਾਂ ਲੈਣੀਆਂ ਨੇ ਕੋਲੇ। ਇੱਕ ਤਾਂ ਹੋ ਗਈ ਸੌਂਫ, ਠੀਕ ਹੈ, ਇੱਕ ਹੋ ਗਈ ਕਲੌਂਜੀ। ਇਹ ਆਮ ਆਪਣੇ ਕਰਿਆਨੇ ਸਟੋਰ ਤੋਂ ਮਿਲ ਜਾਣਗੀਆਂ, ਆਮ ਪੰਸਾਰੀ ਤੋਂ 10-20 ਰੁਪਏ ਦੀ ਚੀਜ਼ ਮਿਲ ਜੂ। ਇਹ ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ। ਆਪਾਂ ਦੇਸੀ ਨੁਸਖਾ ਦੱਸਦੇ ਹਾਂ, ਠੀਕ ਆ। ਕੋਈ ਐਡਾ ਮਹਿੰਗਾ ਨੁਸਖਾ ਨਹੀਂ ਹੈਗਾ ਇਹ ਕਿ ਸ਼ਹਿਰੋਂ ਲਿਆਉਣਾ ਪਵੇ ਜਾਂ ਆਪਣੇ ਕੋਈ ਹੋਰ ਮਹਿੰਗਾ, ਕੋਈ ਮਹਿੰਗੀ ਚੀਜ਼ ਆ। ਇਹ ਸਸਤੀਆਂ ਜਿਹੀਆਂ ਚੀਜ਼ਾਂ ਨੇ, ਦੋ ਹੀ ਆਈਟਮਾਂ ਨੇਗੀਆਂ। ਤੀਜਾ ਇੱਕ ਕੱਦੂ ਹੋ ਗਿਆ ਅਤੇ ਇੱਕ ਸਰ੍ਹੋਂ ਦਾ ਤੇਲ ਹੋ ਗਿਆ। ਅੱਧੇ ਲੀਟਰ ਦੇ ਵਿੱਚ ਤੁਸੀਂ ਇਹ ਯੂਜ਼ ਕਰਨਾ ਗਾ। ਜੇ ਤੁਸੀਂ 10 ਰੁਪਏ ਦੀਆਂ ਵੀ ਇਹ ਦੋਨੇ ਚੀਜ਼ਾਂ ਲੈ ਆਏ, ਠੀਕ ਹੈ, ਤੁਹਾਡਾ ਇੱਕ ਦੋ ਵਾਰੀ ਦਾ ਤੇਲ ਦਾ ਖਰਚਾ ਪੂਰਾ ਨਿਕਲ ਜੂਗਾ, ਠੀਕ ਹੈ। ਹੁਣ ਇਹ ਜੇ ਮਿਕਸ ਕਿਵੇਂ ਕਰਨਾ? ਤੁਸੀਂ ਜਦੋਂ ਕੱਦੂ ਪੂਰੀ ਚੰਗੀ ਤਰ੍ਹਾਂ ਲਾਲ ਹੋ ਗਿਆ, ਭੂਰਾ ਹੋ ਗਿਆ, ਠੀਕ ਹੈ, ਗੈਸ ਨੂੰ ਬੰਦ ਕਰ ਦੇਣਾ। ਮਤਲਬ ਉਹਨੂੰ ਜਿਹੜਾ ਚੁੱਲ੍ਹੇ 'ਤੇ ਧਰਿਆ ਹੋਇਆ, ਜੇ ਆਪਣਾ ਦੇਸੀ ਚੁੱਲ੍ਹਾ ਤਾਂ ਉਹਨੂੰ ਅੱਗ ਤੋਂ ਚੱਕ ਕੇ ਜਿਹੜਾ ਸਰ੍ਹੋਂ ਦਾ ਤੇਲ ਆ, ਕਿਸੇ ਵੀ ਭਾਂਡੇ 'ਚ ਤੁਸੀਂ ਉਹਨੂੰ ਭੁੰਨ ਰਹੇ ਹੋ, ਉਹਨੂੰ ਚੱਕ ਕੇ ਸਾਈਡ 'ਤੇ ਧਰ ਦਿਓ। ਜਿਹੜਾ ਗੈਸ ਆ ਉਹਨੂੰ ਬੰਦ ਕਰ ਦਿਓ, ਠੀਕ ਹੈ। ਅਤੇ ਉਹਦੇ ਵਿੱਚ ਤੁਸੀਂ ਕਰਨਾ ਅੱਧਾ ਚਮਚ, ਅੱਧੇ ਤੋਂ ਵੀ ਥੋੜ੍ਹਾ ਚਮਚ ਪਾਉਣਾ ਤੁਸੀਂ ਕਲੌਂਜੀ ਅਤੇ ਅੱਧਾ ਚਮਚ ਹੀ ਪਾਉਣਾ ਗਾ ਸੌਂਫ। ਸੌਂਫ ਅੱਧਾ ਚਮਚ ਅਤੇ ਕਲੌਂਜੀ ਵੀ ਅੱਧਾ ਚਮਚ। ਇਹਨਾਂ ਨੂੰ ਤੁਸੀਂ 10-12 ਘੰਟੇ ਤੱਕ ਐਂ ਆਰਾਮ ਨਾਲ ਰੱਖ ਦੇਣਾ, ਠੀਕ ਹੈ। 10 ਤੋਂ ਘੱਟੋ ਘੱਟ, ਜੇ 12 ਘੰਟੇ ਨਹੀਂ ਰੱਖਣਾ, 7 ਤੋਂ 8 ਘੰਟੇ ਤੱਕ ਇਹਨੂੰ ਤੇਲ ਨੂੰ ਇਸੇ ਤਰ੍ਹਾਂ ਹੀ ਪਿਆ ਰਹਿਣ ਦਿਓ, ਠੀਕ ਹੈ। ਜਦੋਂ ਇਹ 10 ਤੋਂ 15, 7 ਤੋਂ 8 ਘੰਟੇ ਪਿਆ ਰਹਿ ਗਿਆ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਕਰਨਾ ਇਹਨੂੰ ਛਾਣ ਲੈਣਾ, ਚੰਗੀ ਤਰ੍ਹਾਂ ਛਾਣ ਕੇ, ਠੀਕ ਹੈ। ਉਹ ਉਸੇ ਸਮੇਂ ਨਹੀਂ ਪਾਉਣਾ ਇਹ, ਉਸੇ ਵੇਲੇ ਕਿ ਤੁਸੀਂ ਵੀ ਠੰਡਾ ਹੋ ਗਿਆ ਘੰਟੇ ਬਾਅਦ ਕਿ ਪੁਣ ਕੇ ਤੁਸੀਂ ਆਪਦੇ ਪਰਿੰਦੇ ਨੂੰ ਜਾਂ ਜਾਨਵਰ ਨੂੰ, ਕੋਈ ਵੀ ਤੁਹਾਡਾ ASEEL Murga ਜਿਹੜਾ Qureez ਦੇ ਵਿੱਚ ਹੈਗਾ ਗਾ, ਉਹਨੂੰ ਪਿਆ ਦੋਗੇ। ਇੱਦਾਂ ਨਹੀਂ ਕਰਨਾ, ਠੀਕ ਹੈ। ਜਿਵੇਂ ਅਸੀਂ ਤਰੀਕਾ ਦੱਸਦੇ ਹਾਂ ਤੁਸੀਂ ਉਵੇਂ ਹੀ ਕਰਨਾ ਗਾ। ਅਤੇ ਮੈਨੂੰ ਇਹਨੂੰ ਲਗਭਗ 5 ਘੰਟੇ ਹੋ ਚੁੱਕੇ ਆ, ਠੀਕ ਹੈ। ਇਹ ਮੈਂ ਬਣਾਇਆ ਸੀਗਾ ਘੱਟੋ ਘੱਟ ਤਕਰੀਬਨ 4 ਕੁ ਵਜੇ ਬਣਾਇਆ ਸੀਗਾ, 4 ਘੰਟੇ ਮੰਨ ਕੇ ਚੱਲੋ, ਠੀਕ ਹੈ, 4 ਘੰਟੇ ਹੋ ਗਿਆ। ਸਵੇਰੇ ਆਪਾਂ ਬਿਹਤਰ ਰਹੇਗਾ ਕਿ ਤੁਸੀਂ ਇਹਨੂੰ ਰਾਤ ਨੂੰ ਬਣਾਓ, ਠੀਕ ਹੈ, ਕਿਉਂਕਿ ਦੁਪਹਿਰੇ ਕਈ ਵਾਰ ਆਪਣਾ ਮਨ ਇਹ ਹੁੰਦਾ ਹੈ ਨਾ ਵੀ ਚਲੋ ਕੋਈ ਗੱਲ ਨਹੀਂ, ਵੀ ਘੰਟਾ ਹੋ ਗਿਆ, 2 ਘੰਟੇ ਹੋ ਗਏ, ਆਪਾਂ ਪਰਿੰਦੇ ਨੂੰ ਦੇ ਦਿੰਦੇ ਹਾਂ। ਇਹ ਚੀਜ਼ਾਂ ਤੋਂ ਤੁਸੀਂ Qureez ਕਰਨਾ।
ਇਸ ਦਾ ਸਹੀ ਤਰੀਕਾ, ਤੁਸੀਂ ਰਾਤ ਨੂੰ ਇਹ ਚੀਜ਼ਾਂ ਬਣਾਓ, ਇਹ ਤੇਲ ਬਣਾਓ, ਠੀਕ ਹੈ। ਰਾਤ ਨੂੰ ਤੇਲ ਬਣਾ ਕੇ ਸੁਬਾਹ ਤੱਕ ਪੂਰਾ ਚੰਗੀ ਤਰ੍ਹਾਂ ਇਹ ਵਿੱਚ ਜਿਹੜੀਆਂ ਚੰਗੀਆਂ ਚੀਜ਼ਾਂ ਮਿਕਸ ਹੋ ਜਾਣਗੀਆਂ, ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ ਇਹ। ਅਤੇ ਇਸ ਨੂੰ ਚਾਹ ਪੁਣਨੀ, ਜਿਹੜੀ ਆਪਣੀ ਊਂ ਆਮ ਚਾਹ ਪੁਣਦੇ ਹੁੰਦੇ ਹਾਂ, ਉਹਦੇ ਨਾਲ ਪੁਣ ਲਵੋ ਜਾਂ ਕਿਸੇ ਕੱਪੜੇ ਨਾਲ ਪੁਣ ਲਓ। ਇਹਨੂੰ ਚੰਗੀ ਤਰ੍ਹਾਂ ਪੁਣ ਕੇ ਇੱਕ ਸ਼ੀਸ਼ੀ ਲੈ ਲੈਣੀ ਹੈ, ਐਡੀ ਕੁ ਸ਼ੀਸ਼ੀ ਦੇ ਵਿੱਚ ਪਾ ਲਿਓ ਇਹ ਤੇਲ। ਅਤੇ ਹੁਣ ਇਹਦਾ ਯੂਜ਼ ਮੈਂ ਦੱਸਦਾ ਤੁਹਾਨੂੰ ਕਿਵੇਂ ਵਰਤਣਾ ਇਹ। ਇਹ ਤੁਸੀਂ ਜਿਹੜੇ ਵੱਡੇ ਜਾਨਵਰ ਹੁੰਦੇ ਆ, ਹੈ ਨਾ, ਵੱਡੇ ਆਪਣੇ ਪਰਿੰਦੇ ਹੁੰਦੇ ਆ, ਵੱਡੇ ਅਸੀਲ ਮੁਰਗੇ ਹੁੰਦੇ ਆ, ਬਰੀਡਰ, ਉਹਨਾਂ ਨੂੰ ਤਾਂ ਤੁਸੀਂ ਦੇਣਾ ਇਹ 2 ਤੋਂ 3 ml, ਠੀਕ ਹੈ। 2 ਤੋਂ 3 ml, 4 ਵੀ ਦੇ ਸਕਦੇ ਹੋ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਦੇਣਾ ਜਦੋਂ ਤੁਸੀਂ ਖੁੱਡੇ ਦੇ ਵਿੱਚ ਡੱਕਣੇ ਆ, ਠੀਕ ਆ, ਆਪਦੇ ਜਾਨਵਰ ਖੁੱਡੇ ਦੇ ਵਿੱਚ ਬੰਦ ਕਰਨੇ ਆ, ਕੇਜਾਂ ਦੇ ਵਿੱਚ ਬੰਦ ਕਰਨੇ ਆ, ਤੁਸੀਂ ਉਸੇ ਟਾਈਮ ਹੀ ਦੇਣਾ, ਕਿਉਂਕਿ ਇਹ ਤੇਲ ਦੇਣ ਤੋਂ ਬਾਅਦ ਕੋਈ ਚੀਜ਼ ਉਹਨੂੰ ਖਵਾਉਣੀ ਨਹੀਂ, ਨਾ ਪਾਣੀ ਪਿਆਉਣਾ, ਨਾ ਕੁਝ ਖਵਾਉਣਾ। ਇਹਦਾ ਇਹੀ ਤਰੀਕਾ ਕਿ ਰਾਤ ਨੂੰ ਜਦੋਂ ਖੁੱਡੇ ਬੰਦ ਕਰਨੇ ਆ, ਠੀਕ ਹੈ, ਜਾਨਵਰ ਆਪਾਂ ਪਰਿੰਦੇ ਵਗੈਰਾ ਆਪਣੇ ਬੰਦ ਕਰਨੇ ਆ, ਤਾਂ ਉਸ ਵੇਲੇ ਚਾਹੇ ਤਾਂ ਇਹਨੂੰ ਸਰਿੰਜ ਦੇ ਵਿੱਚ ਡਾਇਰੈਕਟ ਭਰ ਕੇ ਦਿਓ, ਠੀਕ ਹੈ, 2 ਤੋਂ 3 ml। ਚਾਹੇ ਤੁਸੀਂ ਇਹ ਤਰੀਕਾ ਵੀ ਵਰਤ ਸਕਦੇ ਹੋ ਕਿ ਆਟਾ ਲੈ ਲਓ ਥੋੜ੍ਹਾ ਜਿਹਾ, ਆਟੇ ਦੇ ਵਿੱਚ ਉਹਨੂੰ ਗੁੰਨ ਲਓ, ਠੀਕ ਹੈ। ਜੇ ਨਹੀਂ ਗੁੰਨਿਆ ਜਾਂਦਾ, ਥੋੜ੍ਹਾ ਜਿਹਾ ਵਿੱਚ ਪਾਣੀ ਮਿਕਸ ਕਰ ਲਓ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਮਾਤਰਾ ਰੱਖਿਓ ਪਾਣੀ ਦੀ। ਜਦੋਂ ਗੁੰਨਿਆ ਗਿਆ, ਘੱਟੋ ਘੱਟ 5 ਗੋਲੀਆਂ ਜਿੰਨਾ ਤੁਸੀਂ ਆਟਾ ਜਿਹੜਾ ਹੈਗਾ ਉਹ ਗੁੰਨਣਾ ਗਾ, ਜ਼ਿਆਦਾ ਨਹੀਂ ਗੁੰਨਣਾ, ਘੱਟੋ ਘੱਟ ਬਸ ਤਕਰੀਬਨ 5 ਗੋਲੀਆਂ ਉਹਦੀਆਂ ਬਣ ਸਕਣ। ਅਤੇ ਪੰਜੇ ਗੋਲੀਆਂ ਉਹਨੂੰ ਇੱਕ ਵੱਡੇ ਮੁਰਗੇ ਨੂੰ, ਮਤਲਬ ਜਿਹੜਾ ਆਪਣਾ ਵੱਡਾ ਬਰੀਡਰ murga ਹੁੰਦਾ ਜਾਂ ਕੰਡਿਆਂ ਵਾਲਾ murga ਹੁੰਦਾ, ਪੂਰਾ ਵੱਡਾ ਡਬਲ, ਠੀਕ ਹੈ, ਜਿਹੜਾ murga ਬਣਿਆ ਹੁੰਦਾ। ਪੱਠਿਆਂ ਵਾਸਤੇ ਵੀ ਮੈਂ ਖੁਰਾਕ ਦੱਸੂੰਗਾ, ਇਹ ਪਹਿਲਾਂ ਮੈਂ ਖੁਰਾਕ ਦੱਸ ਰਿਹਾ ਗਾ ਵੱਡੇ ਮੁਰਗੇ ਵਾਸਤੇ। ਇਹ ਤੁਸੀਂ 5 ਗੋਲੀਆਂ ਬਣਾ ਲੈਣੀਆਂ ਅਤੇ ਪੰਜੇ ਦੀਆਂ ਪੰਜੇ ਗੋਲੀਆਂ ਰਾਤ ਨੂੰ ਖੁੱਡਿਆਂ ਦੇ ਵਿੱਚ ਬੰਦ ਕਰਨ ਲੱਗਿਆ ਤੁਸੀਂ ਉਹਨਾਂ ਨੂੰ ਦੇਣੀਆਂ, ਅਤੇ ਪੂਰਾ ਮੈਂ ਕਹਿਣਾ ਪੂਰਾ 100% ਰਿਜ਼ਲਟ ਮਿਲੂਗਾ ਤੁਹਾਨੂੰ, ਠੀਕ ਹੈ। ਇਹ ਲਗਾਤਾਰ 2 ਮਹੀਨੇ ਤੁਸੀਂ ਦਿਓ, ਮਹੀਨਾ ਤੁਸੀਂ ਤਕਰੀਬਨ 1 ਮਹੀਨਾ ਦਿਓ, ਪੂਰਾ ਤੁਹਾਨੂੰ ਰਿਜ਼ਲਟ ਮਿਲੂਗਾ, ਠੀਕ ਹੈ। ਅਤੇ ਹੁਣ ਆ ਗਈ ਗੱਲ ਛੋਟੇ ਪੱਠਿਆਂ ਦੀ। ਪੱਠਿਆਂ ਨੂੰ ਤੁਸੀਂ ਦੇਣਾ, ਠੀਕ ਹੈ, ਜਿਹੜੇ 6-6 ਮਾਹ ਦੇ ਹੈਗੇ ਆ, 5-5 ਮਾਹ ਦੇ ਹੈਗੇ ਆ, ਕਿ ਉਹਨਾਂ ਨੂੰ ਤੁਸੀਂ ਦੇਣਾ 1 ਤੋਂ 2 ml, ਠੀਕ ਹੈ, ਜ਼ਿਆਦਾ ਨਹੀਂ ਦੇਣਾ, 1 ਤੋਂ 2 ml ਆਟੇ ਦੇ ਵਿੱਚ ਉਸੇ ਤਰ੍ਹਾਂ ਹੀ ਗੁੰਨ ਕੇ ਦਿਓ, ਚਾਹੇ ਉਹਨਾਂ ਨੂੰ ਡਾਇਰੈਕਟਲੀ ਦਿਓ, ਪਰ ਦੇਣਾ ਉਹਨਾਂ ਨੂੰ ਵੀ ਸ਼ਾਮ ਨੂੰ ਹੀ ਆ, ਕਿਉਂਕਿ ਦੁਪਹਿਰੇ ਜਦੋਂ ਆਪਾਂ ਤੜਕੇ ਦੇ ਤਾ ਤੇਲ, ਠੀਕ ਹੈ, ਉਦੋਂ ਬਾਅਦ 'ਚੋਂ ਆਪਾਂ ਖੁੱਡਿਆਂ ਦੇ ਵਿੱਚ ਉਹਨਾਂ ਨੂੰ ਦਾਣਾ ਰੱਖ ਦਿੰਦੇ ਹਾਂ, ਪਾਣੀ ਰੱਖ ਦਿੰਦੇ ਹਾਂ, ਤਾਂ ਉਸ ਤੋਂ ਬਾਅਦ ਇਹ ਨੁਕਸਾਨ ਕਰੂਗਾ, ਕਿਉਂਕਿ ਸਰ੍ਹੋਂ ਦਾ ਤੇਲ ਆ, ਵਿੱਚ ਸੌਂਫ ਵਗੈਰਾ ਹੁੰਦੀ ਹੈ, ਕਲੌਂਜੀ ਵਗੈਰਾ ਹੁੰਦੀ ਹੈ, ਉਹਦੇ ਨਾਲ ਨੁਕਸਾਨ ਹੁੰਦਾ। ਜਦੋਂ ਆਪਾਂ ਤੇਲ ਤੋਂ ਬਾਅਦ ਆਪਾਂ ਨੂੰ ਵੀ ਕੋਈ ਪਾਣੀ ਵਾਲੀ ਚੀਜ਼ ਨਹੀਂ ਪੀਣੀ ਚਾਹੀਦੀ ਜਾਂ ਖਾਣੀ ਚਾਹੀਦੀ। ਅਤੇ ਉਸੇ ਤਰ੍ਹਾਂ ਹੀ ਇਹਨਾਂ ਦਾ ਮੁਰਗਿਆਂ ਦਾ ਹੁੰਦਾ ਗਾ ਕਿ ਉਸ ਤੋਂ ਬਾਅਦ ਨਾ ਤਾਂ ਪਾਣੀ ਪਿਆਉਣਾ, ਨਾ ਦਾਣਾ ਖਵਾਉਣਾ ਇਹਨਾਂ ਨੂੰ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਖਵਾਉਣੀ ਜਿਹੜੇ ਕਿ ਇਹਦੇ ਨਾਲ ਨੁਕਸਾਨ ਹੋ ਸਕੇ। ਤਾਂ ਬਿਹਤਰ ਇਹੀ ਹੈ ਕਿ ਤੁਸੀਂ ਸ਼ਾਮ ਦੇ ਵੇਲੇ ਦੇਵੋ ਇਹ ਚੀਜ਼ਾਂ ਅਤੇ ਪੂਰਾ 100% ਰਿਜ਼ਲਟ ਮਿਲੂਗਾ। ਪਹਿਲੀ ਵਾਰ ਤੁਸੀਂ ਇੱਕ ਮਹੀਨਾ ਲਗਾਤਾਰ, ਇੱਕ ਮਹੀਨਾ ਤੁਸੀਂ ਆਪਦੇ ਪਰਿੰਦਿਆਂ ਨੂੰ ਦਿਓ, ਠੀਕ ਹੈ, ਪੂਰਾ ਫੁੱਲ ਰਿਜ਼ਲਟ ਮਿਲੂਗਾ। ਇੱਕ ਮਹੀਨੇ ਦੇ ਅੰਦਰ ਅੰਦਰ ਮੈਂ ਕਹਿਣਾ ਪੂਰਾ ਤੁਹਾਡਾ murga ਜਿਹੜਾ ਪੂਰਾ ਐਂ ਚੰਗੇ ਚੰਗੇ ਵਾਲ ਜਿਹੜੇ ਪਰ ਨੇ ਉਹਦੇ, ਖੰਭ ਨੇ, ਐਂ ਪੂਰੇ ਸ਼ਾਈਨਿੰਗ ਕੱਢਣ ਲੱਗ ਜੂਗਾ। ਅਤੇ ਬਾਕੀ ਤੁਸੀਂ ਰਿਵਰਸ ਕਰਕੇ ਦੇਖ ਸਕਦੇ ਹੋ, ਠੀਕ ਹੈ, Video ਨੂੰ ਦੁਬਾਰਾ ਦੇਖ ਸਕਦੇ ਹੋ ਕਿ ਕਿੱਦਾਂ ਕਿੱਦਾਂ ਮੈਂ ਤਰੀਕਾ ਦੱਸਿਆ ਗਾ, ਕਿਵੇਂ ਕਿਵੇਂ ਕੱਦੂ ਨੂੰ ਕਿ ਸਰ੍ਹੋਂ ਦੇ ਤੇਲ 'ਚ ਭੂਰਾ ਕਰਨਾ, ਭੁੰਨਣਾ ਗਾ, ਅਤੇ ਕਿਵੇਂ ਕਿਵੇਂ ਉਹਦੇ 'ਚ ਕਲੌਂਜੀ ਪਾਉਣੀ ਆ ਅਤੇ ਕਿਵੇਂ ਕਿਵੇਂ ਸਰ੍ਹੋਂ ਮਤਲਬ ਸੌਂਫ ਪਾਉਣੀ ਆ। ਅਤੇ ਇਹਨੂੰ ਘੱਟੋ ਘੱਟ 7 ਤੋਂ 8 ਘੰਟੇ ਤੱਕ ਇਸ ਤਰ੍ਹਾਂ ਹੀ ਪਿਆ ਰਹਿਣ ਦਿਓ, ਤਾਂ ਕਿ ਜਿਹੜੀ ਸੌਂਫ ਹੈ ਅਤੇ ਵਿੱਚ ਕਲੌਂਜੀ ਆ, ਉਹ ਆਪਦਾ ਜਿਹੜਾ ਮਤਲਬ ਆਪਦੇ ਤੱਤ ਨੇ ਉਹ ਅੰਦਰ ਸਰ੍ਹੋਂ ਦੇ ਤੇਲ 'ਚ ਛੱਡ ਦੇਵੇ। ਅਤੇ ਹੁਣ ਕਈ ਵੀਰ ਆਖਣਗੇ, ਕਈ ਵੀਰਾਂ ਦੇ ਦਿਮਾਗ 'ਚ ਐਂ ਆਊਗਾ ਵੀ ਇਹ ਮਹੀਨਾ ਕਹੀ ਜਾਂਦਾ ਗਾ ਹੈ ਨਾ ਕਿ ਵੀ ਤੇਲ ਦੀ ਮਿਆਦ ਕਿੰਨੀ ਹੋਊਗੀ। ਇਹਨੂੰ ਮੈਂ ਕਹਿਣਾ ਤੁਸੀਂ 2, 3, 4, 5 ਸਾਲਾਂ ਤੱਕ ਇਹਨੂੰ ਤੇਲ ਨੂੰ ਕੁਛ ਨਹੀਂ ਹੋਊਗਾ। 4-5 ਸਾਲਾਂ ਤੱਕ ਤੁਸੀਂ ਮੁਰਗੇ ਨੂੰ ਲਗਾਤਾਰ ਇਹ ਦੇਈ ਚੱਲੋ, ਇਹਨੂੰ ਕੁਛ ਨਹੀਂ ਹੋਣਾ, ਕਿਉਂਕਿ ਦੇਸੀ ਆਪਣਾ ਨੁਸਖਾ ਇਹ, ਠੀਕ ਆ। ਸ਼ੀਸ਼ੀ ਦੇ ਵਿੱਚ ਪਾਓ, ਆਪਦੇ ਮੁਰਗਿਆਂ ਨੂੰ ਦਿਓ, 2 ਤੋਂ 3 ml, ਛੋਟੇ ਪੱਠਿਆਂ ਨੂੰ 1 ਤੋਂ 2 ml ਆਟੇ 'ਚ ਪਾ ਕੇ ਦਿਓ ਜਾਂ ਡਾਇਰੈਕਟਲੀ ਦਿਓ। ਪਰ ਧਿਆਨ ਰਹੇ, ਇਹ ਮੈਂ ਚੀਜ਼ਾਂ ਵਾਰ-ਵਾਰ ਦੁਬਾਰਾ ਦੁਬਾਰਾ ਰਿਪੀਟ ਕਰ ਰਿਹਾ ਕਿ ਤੁਸੀਂ ਇਹ ਚੀਜ਼ ਤੇਲ ਦੇਣ ਤੋਂ ਬਾਅਦ ਕੋਈ ਚੀਜ਼ ਆਪਦੇ ਪਰਿੰਦੇ ਨੂੰ ਆ ਜਿਹੜੀ ਨਹੀਂ ਖਵਾਉਣੀ, ਠੀਕ ਹੈ, ਕਿਉਂਕਿ ਉਹਦੇ ਨਾਲ ਨੁਕਸਾਨ ਹੀ ਹੋਊਗਾ। ਫਿਰ ਤੁਸੀਂ ਕਮੈਂਟ ਕਰੋਗੇ ਜਾਂ ਉਹ Video 'ਚ ਆਖੋਗੇ ਕਿ ਭਾਜੀ ਤੁਸੀਂ ਗਲਤ ਦੱਸੀ ਜਾਂਦੇ ਹੋ, ਅਸੀਂ ਤਾਂ ਵੀ ਸਾਡੇ ਮੁਰਗੇ ਦਾ ਐਂ ਨੁਕਸਾਨ ਹੋਇਆ। ਤੁਸੀਂ ਉਹਨੂੰ ਕੁਛ ਨਹੀਂ ਖਵਾਉਣਾ, ਠੀਕ ਹੈ, ਬਸ ਖੁੱਡੇ ਦੇ ਵਿੱਚ ਬੰਦ ਕਰਨਾ ਜਦੋਂ 2 ml ਦਿਓ ਇਹਨੂੰ ਜਾਂ ਆਟੇ ਦੀਆਂ ਗੋਲੀਆਂ ਬਣਾ ਕੇ ਦਿਓ, ਬਸ ਇਹਦਾ ਇਹੀ ਸਹੀ ਤਰੀਕਾ ਗਾ, ਹੋਰ ਇਹਦਾ ਕੋਈ ਸਹੀ ਤਰੀਕਾ ਨਹੀਂ। ਇਸ ਤੋਂ ਬਾਅਦ ਖਾਣ ਵਾਲੀ ਚੀਜ਼ ਕੋਈ ਨਹੀਂ ਦੇਣੀ। ਤੜਕੇ ਨੂੰ ਪੂਰਾ ਬਸ ਆਪਦਾ ਉਹੀ ਸਹੀ ਦਾਣਾ ਪਾਓ, ਸਹੀ ਪਾਣੀ ਪਿਆਓ, ਸ਼ਾਮ ਨੂੰ ਫਿਰ ਉਹੀ। ਇਹ ਲਗਾਤਾਰ ਮੈਂ ਕਹਿਣਾ ਤੁਸੀਂ ਇੱਕ ਮਹੀਨਾ ਕਰ ਲਓ, ਇੱਕ ਮਹੀਨੇ ਦੇ ਅੰਦਰ ਅੰਦਰ ਇੰਨੇ ਕੁ ਵਾਲ ਆ ਜਾਣਗੇ, ਇੰਨੇ ਕੁ ਪਰਿੰਦਾ ਸਰਫਰ ਹੋ ਜਾਊਗਾ, ਖੰਭ ਆ ਜਾਣਗੇ ਨਵੇਂ, ਕਿ ਤੁਸੀਂ ਆਖੋਗੇ ਕਿ ਕਮਾਲ ਦੀ ਚੀਜ਼ ਦੱਸੀ ਹੈ ਇਹ। ਅਤੇ ਲਓ ਜੀ, Video ਨੂੰ ਕਰਨ ਲੱਗਿਆ ਖਤਮ, ਅਤੇ ਤਾਂ ਕਿ Video ਆਪਣੀ ਕੁਝ ਜ਼ਿਆਦਾ ਹੀ ਲੰਬੀ ਹੋ ਜੂਗੀ। ਅਤੇ ਹੋਰ ਇੱਦਾਂ ਦੀਆਂ ਇਨਫੋਰਮੇਸ਼ਨ Video ਵਾਸਤੇ ਦੇਖਣ ਲਈ ਆਪਣੇ YouTube channel ਨੂੰ ਕਰ ਲਓ Subscribe. ਜਿਹੜੇ ਭਰਾ ਆਪਣੇ ਨਵੀਂ Video ਦੇਖਦੇ ਆ, Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੇ ਹੋਰ ਤੁਹਾਡੇ ਦੋਸਤ ਨਵਾਂ ਨਵਾਂ ਸ਼ੌਂਕ ਕਰਨ ਲੱਗਿਆ, ਨਵੇਂ ਨਵੇਂ ਅਨਾੜੀ ਤੁਹਾਡਾ ਸ਼ੌਂਕ ਕਰਨ ਲੱਗਿਆ ਮੁਰਗਿਆਂ ਦਾ, ਉਹਨਾਂ ਤੱਕ Video ਪਹੁੰਚ ਸਕੇ ਅਤੇ ਉਹਨਾਂ ਦਾ ਵੀ ਕੁਝ ਮੁਰਗਿਆਂ ਦਾ ਜਿਹੜਾ ਫਾਇਦਾ ਹੋ ਸਕੇ, ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕੇ। ਅਤੇ ਜਿਹਦੇ ਕੋਲ ਜ਼ਿਆਦਾ ਮੁਰਗੇ ਨੇ ਉਹਨਾਂ ਲਈ ਇਹ ਪੂਰਾ ਫੁੱਲ ਰਿਜ਼ਲਟ ਦਊਗੀ, ਉਹਨਾਂ ਨੂੰ ਪੂਰੀ ਵਧੀਆ ਚੀਜ਼ ਹੈ ਇਹ, ਇਸ ਤੋਂ ਵਧੀਆ ਚੀਜ਼ ਕੋਈ ਹੋਣੀ ਨਹੀਂ, ਕਿੰਨੇ ਮਰਜ਼ੀ ਕੈਪਸੂਲ। ਹਾਂ, ਇਹ ਵੀ ਹੁਣ ਕੈਪਸੂਲ ਤੁਸੀਂ ਦੇ ਸਕਦੇ ਹੋ, ਪਰ ਸਰਦੀ ਦੇ ਵਿੱਚ, ਕਿਉਂਕਿ ਹੁਣ ਗਰਮੀ ਚੱਲ ਰਹੀ ਹੈ। ਮੁਰਗਿਆਂ ਨੂੰ ਤੁਸੀਂ ਏਵੀਓਨ ਦੇ ਕੈਪਸੂਲ ਸਰਫਰ ਦੀ ਤੌਰ 'ਤੇ ਤੁਸੀਂ ਦੇ ਸਕਦੇ ਹੋ, ਪਰ ਉਹਦਾ ਨੁਕਸਾਨ ਹੈਗਾ ਇੱਕ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਉਹ ਕੈਪਸੂਲ ਹੁੰਦਾ ਗਰਮ। ਅਤੇ ਮੈਂ ਪਿਛਲੀ Video 'ਚ ਵੀ ਕਿਹਾ ਸੀ, ਜਾਂ ਤਾਂ ਜਦੋਂ ਮੀਂਹ ਪੈ ਜਾਵੇ ਉਸ ਦਿਨ ਤੁਸੀਂ ਦੇ ਸਕਦੇ ਹੋ, ਜਾਂ ਜਿੱਦੇ ਠੰਡਾ ਜਿਹਾ ਮੌਸਮ ਹੋਏ, ਜਿੱਦੇ ਤੁਹਾਨੂੰ ਲੱਗੇ ਵੀ ਹਾਂ ਭਾਈ ਅੱਜ ਤਾਂ ਠੰਡਾ ਜਿਹਾ ਮੌਸਮ ਆ, ਤੁਸੀਂ ਉਸ ਦਿਨ ਏਵੀਓਨ ਕੈਪਸੂਲ ਦੇਣਾ। ਵੈਸੇ ਤਾਂ ਏਵੀਓਨ ਕੈਪਸੂਲ ਦੀ ਤੁਸੀਂ ਲੋੜ ਹੈ ਜਿਹੜੀ ਉਹ ਸਰਦੀਆਂ 'ਚ ਹੁੰਦੀ ਹੈਗੀ, ਅਤੇ ਇਸ Qureez ਦੇ ਮੌਸਮ 'ਚ ਇਹ ਬਿਹਤਰ ਨੁਸਖਾ, ਇਹ ਤੋਂ ਨੁਸਖਾ ਬਿਹਤਰ ਜਿਹੜਾ ਹੋ ਹੀ ਨਹੀਂ ਸਕਦਾ, ਠੀਕ ਹੈ। ਸਰ੍ਹੋਂ ਦਾ ਤੇਲ ਠੰਡਾ ਹੈਗਾ, ਠੰਡਾ ਹੁੰਦਾ, ਤਸੀਰ ਇਹਦੀ ਠੰਡੀ ਹੁੰਦੀ ਆ, ਸੌਂਫ ਦੀ ਤਸੀਰ ਠੰਡੀ ਹੁੰਦੀ ਆ ਅਤੇ ਕਲੌਂਜੀ ਦੀ, ਇਹ ਤਿੰਨੇ, ਕੱਦੂ ਦਾ ਠੰਡਾ ਜਿਹੜਾ ਹੁੰਦਾ ਹੀ ਹੁੰਦਾ ਗਾ। ਅਤੇ ਇਹਨਾਂ ਚੀਜ਼ਾਂ ਇੰਨੀਆਂ ਕੁ ਠੰਡੀਆਂ ਹੁੰਦੀਆਂ, ਇੰਨੀਆਂ ਕੁ ਤੇਲ ਵਾਲੀਆਂ ਹੁੰਦੀਆਂ, ਇਹ ਪੂਰਾ ਫੁੱਲ ਰਿਜ਼ਲਟ ਮਿਲੂਗਾ। ਅਤੇ ਲਓ ਜੀ, ਮੈਨੂੰ ਦਿਓ ਹੁਣ ਇਜਾਜ਼ਤ, ਠੀਕ ਹੈ। Video ਨੂੰ ਕਰਨ ਲੱਗਿਆ ਐਂਡ, ਅਤੇ ਵੱਧ ਤੋਂ ਵੱਧ Video ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟਾਂ 'ਚ ਦੱਸਿਓ ਕਿ Video ਕਿੱਦਾਂ ਦੀ ਲੱਗੀ। ਅਤੇ ਇਹ ਨੁਸਖਾ ਮਹੀਨੇ ਬਾਅਦ ਤੁਸੀਂ ਦੱਸਿਓ ਕਮੈਂਟ ਕਰਕੇ Video 'ਚ ਕਿ ਤੁਹਾਨੂੰ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।